ਅੱਜ ਕੱਲ੍ਹ ਮਾਪਿਆਂ ਦੇ ਵਿੱਚ ਔਰ ਬੱਚਿਆਂ ਦੇ ਵਿੱਚ ਜਿਹੜੀ ਇੰਨੀ ਨਫ਼ਰਤ ਭਰੀ ਜਾਂਦੀ ਆ, ਇਹਦੇ ਦੋ ਤਿੰਨ ਕਾਰਨ ਨੇ। ਕਿ ਜਿਹੜੇ ਸਾਡੀ ਏਜ ਦੇ ਲੋਕਾਂ ਨੇ ਬੜੀ ਤੰਗੀ ਕੱਟੀ ਹੁੰਦੀ ਆ ਤੇ ਬੜਾ ਦਬਕੇ ਮਾਂ-ਬਾਪ ਦੇ ਵੀ ਸਹੇ ਹੁੰਦੇ ਨੇ, ਤੇ ਫਿਰ ਗਾਹਾਂ ਉਹਨਾਂ ਨੂੰ ਹੁਣ ਬੱਚੇ ਵੀ ਦਬਕਾਉਂਦੇ ਨੇ। ਕਿ ਸਾਡੇ ਜਦੋਂ ਵੱਡੀ ਉਮਰ ਦੇ ਲੋਕ ਹੁੰਦੇ ਨੇ, ਉਹਨਾਂ ਦਾ ਸਾਰਾ ਐਕਸਪੀਰੀਅੰਸ ਆਪਣੀ ਜ਼ਿੰਦਗੀ ਦਾ ਸੁਣਿਆ ਵੀ ਹੁੰਦਾ ਤੇ ਦੇਖਿਆ ਵੀ ਹੁੰਦਾ, ਉਹਨਾਂ ਨਾਲ ਧੋਖੇ ਵੀ ਹੋਏ ਹੁੰਦੇ ਨੇ। ਉਹਨਾਂ ਦੇ ਨਾਲ ਹਰ ਇੱਕ ਕਿਸਮ ਦਾ ਉਹ ਜ਼ਿੰਦਗੀ ਦੇ ਵਿੱਚ ਹੀ ਨਿਕਲ ਨਿਕਲ ਕੇ, ਘਸ ਘਸ ਕੇ ਉਹਨਾਂ ਦਾ ਦਿਮਾਗ ਨੂੰ ਇੱਕ ਟੈਨਸ਼ਨ ਹੁੰਦੀ ਹੈ ਵੀ ਕਿਤੇ ਸਾਡੇ ਬੱਚੇ ਜੋ ਸਾਡੇ ਨਾਲ ਧੋਖੇ ਹੋ ਚੁੱਕੇ ਨੇ, ਉਹ ਬੱਚਿਆਂ ਨਾਲ ਨਾ। ਹਰ ਇੱਕ ਪੈਰ ਤੇ ਧੋਖਾ ਹੁੰਦਾ ਜ਼ਿੰਦਗੀ ਦੇ ਵਿੱਚ। ਜਦੋਂ ਤੁਹਾਨੂੰ ਬੱਚਿਆਂ ਨੂੰ ਮਾਂ-ਬਾਪ ਇਹ ਗੱਲ ਸਮਝਾਉਂਦੇ ਨੇ ਤਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਗੱਲਾਂ ਬਹੁਤ ਕੌੜੀਆਂ ਲੱਗਦੀਆਂ ਨੇ, ਕਿ ਉਹ ਇਹਨਾਂ ਗੱਲਾਂ ਨੂੰ ਪਸੰਦ ਨਹੀਂ ਸਮਝਦੇ। ਜਦੋਂ ਬੱਚਿਆਂ ਨੂੰ ਮਾਂ-ਬਾਪ ਕਹਿੰਦੇ ਨੇ, ਭਾਈ ਪਾਰਟੀ 'ਚ ਨਾ ਜਾਓ, ਉੱਥੇ ਵੀ ਧੋਖਾ ਹੋ ਸਕਦਾ ਤੁਹਾਡੇ ਨਾਲ, ਹਨੇਰੇ ਸਨੇਰੇ ਨਾ ਫਿਰੋ, ਤੁਹਾਡੇ ਨਾਲ ਉੱਥੇ ਵੀ ਧੋਖਾ ਹੋ ਸਕਦਾ। ਦੇਖੋ ਬੱਚਿਓ, ਫਜ਼ੂਲ ਖਰਚਾ ਨਾ ਕਰੋ, ਆਉਣ ਵਾਲੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿਹੋ ਜਿਹਾ ਟਾਈਮ ਆਉਣਾ, ਕਿਹੋ ਜਿਹਾ ਨਹੀਂ। ਜੇ ਮੇਰੀ ਗੱਲ ਚੰਗੀ ਲੱਗਦੀ ਹੁੰਦੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਜਿੱਥੇ ਗਲਤੀ।